ਅੱਜ ਮੋਦੀ ਸਾਹਿਬ ਦੇ ਇੱਕ ਸੀਨ ਨੇ ਬੜਾ ਧਿਆਨ ਖਿੱਚਿਆ ਸਾਰੇ ਲੋਕਾਂ ਦਾ ਤੇ ਦੁਨੀਆ ਦਾ। ਦੇਖੋ, 3 ਮਹੀਨੇ ਇਹਨਾਂ ਨੇ ਚੋਣ ਪ੍ਰਚਾਰ ਕੀਤਾ ਤੇ ਬਹੁਤ ਥਾਵਾਂ ਤੇ ਮੋਦੀ ਸਾਹਿਬ ਹੋਰਾਂ ਨੇ ਮੱਥੇ ਟੇਕੇ, ਧਾਰਮਿਕ ਸਥਾਨਾਂ ਤੇ ਟੇਕੇ, ਮੰਦਰਾਂ 'ਚ ਟੇਕੇ, ਗੁਰਦੁਆਰਿਆਂ 'ਚ ਟੇਕੇ। ਪਰ ਅੱਜ ਮੋਦੀ ਸਾਹਿਬ ਨੇ ਇੱਕ ਐਸਾ ਮੱਥਾ ਟੇਕਿਆ ਜਿਹਦੀ ਚਾਰ ਚੁਫੇਰੇ ਚਰਚਾ ਹੈ। ਪਹਿਲਾਂ ਉਹੋ ਜਿਹਾ ਮੱਥਾ ਨਹੀਂ ਵੇਖਿਆ ਕਿਸੇ ਨੇ ਟਿਕਦਾ। ਕਿੱਥੇ ਟੇਕਿਆ? ਭਾਰਤ ਦੇ ਸੰਵਿਧਾਨ ਨੂੰ ਮੋਦੀ ਸਾਹਿਬ ਨੇ ਐ ਲੰਮੇ ਪੈਣ ਵਾਂਗ ਮੱਥਾ ਟੇਕਿਆ। ਕਿਉਂ ਟੇਕਿਆ? ਕਿਉਂਕਿ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਐਤਕੀ ਮਾਂਜਿਆ ਇਸ ਕਰਕੇ ਆ, ਬਹੁਮਤ ਨਹੀਂ ਮਿਲਿਆ। ਪਿਛਲੀ ਵਾਰ 2019 ਚ 303 ਸੀਟਾਂ ਬੀਜੇਪੀ ਨੂੰ ਲੋਕਾਂ ਨੇ ਜਿਤਾਈਆਂ, ਐਤਕੀ 240, ਮਤਲਬ ਤੁਸੀਂ ਹਿਸਾਬ ਲਾਓ ਵੀ 63 ਦੇ ਕਰੀਬ ਸੀਟਾਂ ਜਿਹੜੀਆਂ ਨੇ ਉਹ ਲੋਕਾਂ ਨੇ ਨਹੀਂ ਦਿੱਤੀਆਂ ਬੀਜੇਪੀ ਨੂੰ। ਤੇ ਇਸ ਕਰਕੇ, ਕਿਉਂਕਿ ਇਹ ਗੱਲ ਜ਼ੋਰ ਫੜ ਗਈ ਸੀ ਵੀ ਇਹ 400 ਪਾਰ ਦੀ ਗੱਲ ਤਾਂ ਕਰਦੇ ਆ, ਜੇ ਇਹਨਾਂ ਨੂੰ 400 ਪਾਰ ਕਰਾਤੀਆਂ, ਇਹਨਾਂ ਨੇ ਸੰਵਿਧਾਨ ਬਦਲ ਦੇਣਾ। ਇਹ ਸੰਵਿਧਾਨ ਬਦਲਣਗੇ, ਇਹ ਦਲਿਤਾਂ ਦਾ ਰਾਖਵਾਂਕਰਨ ਕੱਟਣਗੇ, ਇਹ ਬੜਾ ਕੁਝ ਗਲਤ ਕਰਨਗੇ ਆਪਦੇ ਮੁਤਾਬਕ। ਤੇ ਅੱਜ ਮੋਦੀ ਸਾਹਿਬ ਨੇ ਸੰਵਿਧਾਨ ਨੂੰ ਮੱਥਾ ਟੇਕਿਆ। ਉਹ ਕਹਿਣਗੇ ਅਸੀਂ ਤਾਂ ਪਹਿਲਾਂ ਵੀ ਸੰਵਿਧਾਨ ਦਾ ਸਤਿਕਾਰ ਕਰਦੇ ਹਾਂ, ਕਰਦੇ ਹੋਣਗੇ, ਪਰ ਐਦਾਂ ਮੱਥਾ ਸਪੈਸ਼ਲ ਸਾਹਮਣੇ ਰੱਖ ਕੇ ਜਿਵੇਂ ਕਿਸੇ ਧਾਰਮਿਕ ਸਥਾਨ ਤੇ ਟੇਕੀਦਾ ਹੈ, ਐਦਾਂ ਮੈਂ ਨਹੀਂ ਵੇਖਿਆ ਸੀ ਵੀ ਮੋਦੀ ਸਾਹਿਬ ਨੇ ਕਦੇ ਸੰਵਿਧਾਨ ਨੂੰ ਮੱਥਾ ਟੇਕਿਆ ਹੋਵੇ ਤੇ ਬਕਾਇਦਾ ਫਿਲਮਾਂ ਬਣ ਬਣ ਕੇ, ਵੀਡੀਓ ਬਣਾ ਬਣਾ ਕੇ ਮੀਡੀਆ ਦੇ ਸਾਹਮਣੇ ਸਪੈਸ਼ਲ ਜਾਰੀ ਚੈਨਲਾਂ ਤੇ ਹੋਈਆਂ ਹੋਣ ਵੀ ਮੋਦੀ ਜੀ ਨੇ ਸੰਵਿਧਾਨ ਕੋ ਨਮਨ ਕੀਆ। ਇਹ ਜਿਹੜਾ ਸੰਵਿਧਾਨ ਨੂੰ ਨਮਨ ਹੋ ਰਿਹਾ ਨਾ ਮੋਦੀ ਦਾ, ਇਹ ਐਵੇਂ ਨਹੀਂ ਹੋ ਰਿਹਾ। ਇਹ ਉਹਦਾ ਗਾਣਾ ਆਇਆ ਸੀ ਨਾ ਦੋਗਲਿਆਂ ਦੇ ਬਾਂਹ ਵਾਲਾ, ਇਹ ਉਹ ਹਿਸਾਬ ਆ ਬਈ ਮੈਨੂੰ ਇੰਜ ਲੱਗਦਾ ਕਿ ਇਹਨਾਂ ਦੀ ਹੋਸ਼ ਟਿਕਾਣੇ ਆਈ ਆ, ਇਹਨਾਂ ਨੂੰ ਲੱਗਾ ਵੀ ਥੱਲੇ ਆਉਣਾ ਪੈਣਾ। ਉਧਰੋਂ ਉਹ ਨਿਤਿਸ਼ ਤੇ ਚੰਦਰ ਬਾਬੂ ਨਾਇਡੂ, ਉਹ ਬੋਲੀ ਚਾਹੇ ਕੁਝ ਜਾਂਦੇ ਨੇ ਵੀ ਹਮ ਇਨਕੇ ਸਾਥ ਹੈ, ਇਹ ਹੈ ਉਹ, ਤਾਰੀਫਾਂ। ਅੱਜ ਨਿਤਿਸ਼ ਕੁਮਾਰ ਨੇ ਨਰਿੰਦਰ ਮੋਦੀ ਦੀਆਂ ਦੋ ਕੁ ਤਾਰੀਫਾਂ ਕੀਤੀਆਂ ਦੰਦੀਆਂ ਕੱਢ ਕੇ, ਤੇ ਮੋਦੀ ਸਾਹਿਬ ਹੱਸ ਹੱਸ ਕੇ ਬਾਗੋ ਬਾਗ। ਪਰ ਇਹੀ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਠਿੱਬੀ ਲਾਉਣ 'ਚ ਬਹੁਤ ਮਾਹਰ ਨੇ। ਉਹਨਾਂ ਨੇ ਵੱਡੇ ਵੱਡੇ ਮਹਿਕਮੇ ਮੰਗ ਲਏ ਇਹਨਾਂ ਤੋਂ। ਜੇ ਇਹਨਾਂ ਨੇ ਨਾ ਦਿੱਤੇ, ਕਿਸੇ ਵੇਲੇ ਵੀ ਉਹ ਪੌੜੀ ਲਾ ਕੇ ਚੁੱਕਣ ਵਾਲੇ ਬੰਦੇ ਨੇ। ਇਹਨਾਂ ਨੂੰ ਕੋਠੇ ਤੇ ਚੜ੍ਹਾ ਕੇ ਪਤਾ ਨਹੀਂ ਕਦੋਂ ਉਹਨਾਂ ਨੇ ਪੌੜੀ ਖਿੱਚ ਲੈਣੀ। ਕੋਠੇ ਤੇ ਚੜ੍ਹਨ ਤੋਂ ਪਹਿਲਾਂ ਵੀ ਆਂਹਦੇ ਉਹ ਖਿੱਚ ਲੈਂਦੇ ਹੁੰਦੇ ਨੇ, ਉਹ ਰਾਹ 'ਚੋਂ ਸੁੱਟ ਦਿੰਦੇ ਨੇ। ਇਸ ਕਰਕੇ ਚੰਦਰ ਬਾਬੂ ਨਾਇਡੂ ਤੇ ਨਿਤਿਸ਼ ਕੁਮਾਰ ਦੋਨੇ ਕੋਠੇ ਤੇ ਚੜ੍ਹਨ ਤੋਂ ਪਹਿਲਾਂ ਅੱਧ 'ਚੋਂ ਪੌੜੀ ਖਿੱਚ ਲੈਂਦੇ ਨੇ ਤੇ ਹੋ ਸਕਦਾ ਉਹ ਖਿੱਚ ਲੈਣ। 5 ਸਾਲ ਮੋਦੀ ਸਾਹਿਬ ਦੀ ਇਹ ਸਰਕਾਰ ਚੱਲ ਜੇਗੀ, ਇਹਦਾ ਕੋਈ ਗਰੰਟੀ ਨਹੀਂ ਗੀ। ਨਾ ਹੀ ਇਹ ਸਰਕਾਰ ਤਾਕਤਵਰ ਆ, ਨਾ ਹੀ ਸ਼ਕਤੀਸ਼ਾਲੀ ਆ, ਪਹਿਲਾਂ ਵਾਲਾ ਡੰਗ ਨਹੀਂ ਰਿਹਾ। ਮੈਨੂੰ ਲੱਗਦਾ ਲੋਕਾਂ ਨੇ ਬਹੁਤ ਵਧੀਆ ਰਿਜ਼ਲਟ ਲਿਆਂਦਾ ਐਤਕੀ, ਨਤੀਜਾ ਬਹੁਤ ਵਧੀਆ ਲਿਆਂਦਾ। ਉਧਰੋਂ ਤਾਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਲੋਕਾਂ ਨੇ ਸ਼ੀਸ਼ਾ ਦਿਖਾਤਾ ਵੀ ਕੰਮ ਬੋਲਦਾ, ਕੰਮ ਬੋਲਦਾ, ਇਕੱਲੇ ਬੋਰਡ ਲਾ ਕੇ ਨਹੀਂ ਬੋਲਣਾ, ਸਾਨੂੰ ਦਿਖੂਗਾ ਫੇਰ ਬੋਲੂਗਾ। ਉਧਰੋਂ ਅਕਾਲੀ ਦਲ ਨੂੰ ਲੋਕਾਂ ਨੇ ਸ਼ੀਸ਼ਾ ਦਿਖਾਤਾ ਵੀ ਐਵੇਂ ਪੰਜਾਬ ਬਚਾਓ, ਪੰਜਾਬ ਬਚਾਓ ਦੀਆਂ ਰੈਲੀਆਂ ਕੱਢ ਕੇ ਅਸੀਂ ਮੂਰਖ ਨਹੀਂ ਬਣਨਾ, ਅਸੀਂ ਤੁਹਾਨੂੰ ਜਾਣ ਲਿਆ, ਸਮਝ ਲਿਆ। ਉਧਰੋਂ ਨਰਿੰਦਰ ਮੋਦੀ ਹੋਰਾਂ ਨੂੰ ਦੇਸ਼ ਦੇ ਲੋਕਾਂ ਨੇ ਸ਼ੀਸ਼ਾ ਦਿਖਾਤਾ ਵੀ ਐ ਨਹੀਂਗਾ ਵੀ ਤੁਸੀਂ ਅਯੋਧਿਆ ਦੇ ਨਾਂ ਤੇ ਸਾਰੇ ਦੇਸ਼ ਨੂੰ ਕਮਲਾ ਕਰ ਲਓਗੇ, ਨਾਂ ਵਰਤਣ ਨਹੀਂ ਦੇਣੇ ਅਸੀਂ, ਧਾਰਮਿਕ ਨਾਅਰੇ ਵਰਤਣ ਨਹੀਂ ਦੇਣੇ। ਲੋਕਾਂ ਨੇ ਸਪਸ਼ਟ ਸੰਦੇਸ਼ ਦਿੱਤਾ। ਅਯੋਧਿਆ ਤੋਂ ਵੀ ਬੀਜੇਪੀ ਹਰਾ ਕੇ ਵਿਖਾਤੀ ਲੋਕਾਂ ਨੇ, ਲਖੀਮਪੁਰ ਖੀਰੀ ਤੋਂ ਵੀ ਹਰਾ ਕੇ ਵਿਖਾਤਾ, ਪੰਜਾਬ 'ਚ ਵੀ ਬੀਜੇਪੀ ਨੂੰ ਜ਼ੀਰੋ ਆਂਡਾ ਦਿੱਤਾ।
ਲਖੀਮਪੁਰ ਖੀਰੀ ਤੋਂ ਵੀ।
ਮਤਲਬ ਲੋਕਾਂ ਨੇ ਬੜਾ ਸੋਹਣਾ ਨਤੀਜਾ ਲਿਆਂਦਾ। ਸਾਰੇ ਹੁਣ ਹੋਸ਼ 'ਚ ਰਹਿਣਗੇ, ਮੋਦੀ ਜੀ ਹੋਰੀ ਵੀ, ਇੱਧਰ ਪੰਜਾਬ ਸਰਕਾਰ ਵਾਲੇ ਵੀ। ਇਹ ਸਾਡੇ ਭਗਵੰਤ ਮਾਨ ਸਾਹਿਬ ਨੇ ਤਾਂ ਮੰਥਨ ਮੀਟਿੰਗਾਂ ਸ਼ੁਰੂ ਵੀ ਕਰ ਦਿੱਤੀਆਂ। ਕੱਲ੍ਹ ਇਹਨੇ ਸਾਰੇ ਆਪਦੇ ਹੇਠਲੇ ਤੋਂ ਉਤਲੇ ਤੱਕ ਆਗੂ ਸੱਦੇ ਸੀ, ਨਾਲ ਐਮਐਲਏ ਸੱਦੇ ਸੀ। ਲਾਜ਼ਮੀ ਉੱਥੇ ਚੱਕੋ ਦੰਦੀ ਹੋਏ ਹੋਣਗੇ ਆਪਸ 'ਚ ਵੀ ਆ ਬਣ ਕੀ ਗਿਆ, ਆਪਾਂ ਤਾਂ 13 ਦੀਆਂ 13 ਕਹਿੰਦੇ ਸੀ, ਇਹ ਤਾਂ ਸਿੱਧੀਆਂ ਤੇ 0-3 ਤੇ ਹੀ ਸਿਮਟ ਗਏ।
ਪਹਿਲਾਂ ਭਗਵੰਤ ਮਾਨ ਕਹਿੰਦੇ ਸੀ ਵੀ ਡਾਕਟਰ ਸਾਹਿਬ, ਪਹਿਲਾਂ ਭਗਵੰਤ ਮਾਨ ਕਹਿੰਦੇ ਸੀ ਵੀ ਉਹ ਕਰਨਗੇ ਮੰਥਨ।
ਹਾਂ, ਮੰਥਨ ਭਗਵੰਤ ਮਾਨ ਕਹਿੰਦਾ ਸੀ ਵੀ ਉਹ ਕਰਨਗੇ, ਤੇ ਮੰਥਨ ਕਰਨਾ ਪੈ ਰਿਹਾ ਆਪ ਨੂੰ। ਮੈਨੂੰ ਲੱਗਦਾ ਜੇ ਅਜੇ ਵੀ ਭਗਵੰਤ ਮਾਨ ਹੋਰੀ ਚੱਜ ਨਾਲ ਮੰਥਨ ਕਰ ਲੈਣ ਤੇ ਬਚ ਜਾਣਗੇ, ਪਰ ਮੰਥਨ ਇਹਨਾਂ ਚੱਜ ਨਾਲ ਸ਼ਾਇਦ ਨਾ ਕਰਨ ਤੇ ਫੇਰ ਰਗੜੇ ਜਾਣਗੇ। ਤੁਸੀਂ ਦੇਖਿਓ, ਇਹ ਬੰਦੇ ਜਿੰਨੇ ਜਿੱਤੇ ਸੀ ਨਾ 92, ਉਹਨਾਂ ਚੋਂ ਕਾਫੀ ਸਾਰੇ ਚੱਕਵੇਂ ਚੁੱਲ੍ਹੇ ਨੇ ਜਿਨ੍ਹਾਂ ਦੀ ਕੋਈ ਸਮਝ ਨਹੀਂ, ਵਿਚਾਰਧਾਰਾ ਨਹੀਂ। ਜੇਕਰ ਉਹਨਾਂ ਨੂੰ ਲੱਗ ਗਿਆ ਨਾ ਵੀ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ, ਇਹਨਾਂ 92 ਚੋਂ ਅੱਧੇ ਨਾਲੋਂ ਵੱਧ ਕਾਂਗਰਸ 'ਚ ਚਲੇ ਜਾਣੇ ਨੇ। ਜਿਵੇਂ ਸੁਸ਼ੀਲ ਰਿੰਕੂ ਮਿੰਟ 'ਚ ਛੱਡ ਗਿਆ, ਸ਼ੀਤਲ ਅੰਗੁਰਾਲ ਮਿੰਟ 'ਚ ਛੱਡ ਗਿਆ, ਹੋਰ ਕਿੰਨੇ ਛੱਡ ਗਏ, ਬਣੀ ਬਣਾਈ ਸਰਕਾਰ ਦੇ ਵਿੱਚ ਛੱਡ ਗਏ। ਐਦਾਂ ਜਿਵੇਂ ਆ ਜਿੰਨੀ ਸਾਰੀ ਕਾਂਗਰਸ ਸੀ ਪੰਜਾਬ ਦੀ, ਕੈਪਟਨ ਕੀ, ਸੁਨੀਲ ਜਾਖੜ ਕੀ, ਮਨਪ੍ਰੀਤ ਬਾਦਲ ਕੀ, ਫਤਿਹ ਜੰਗ ਬਾਜਵਾ ਕੀ, ਲੰਗੜ ਭੰਗੜ ਜੋ ਸੀ ਕਾਂਗਰਸ ਦੀ ਵੱਡੀ, ਉਹ ਸਾਰੀ ਬੀਜੇਪੀ ਚ ਵੜ ਗਈ। ਹੁਣ ਬੀਜੇਪੀ ਪੰਜਾਬ ਦੀ ਅਸਲ 'ਚ ਹੈ ਹੀ ਕਾਂਗਰਸ। ਉਹਨਾਂ ਦਾ ਜਿਹੜਾ ਪ੍ਰਧਾਨ ਸੁਨੀਲ ਜਾਖੜ ਬਣਾਇਆ ਤੇ ਉਹ ਵੀ ਕਾਂਗਰਸ ਦਾ ਪ੍ਰਧਾਨ ਪਹਿਲਾਂ ਰਿਹਾ। ਸੋ ਐਦਾਂ ਹੋ ਜਾਣਾ ਹੁੰਦਾ। ਇਸ ਕਰਕੇ ਬਚ ਕੇ ਮੋੜ ਤੋਂ ਹੁਣ ਬਹੁਤ ਵਧੀਆ ਸ਼ੀਸ਼ਾ ਲੋਕਾਂ ਨੇ ਦਿਖਾਤਾ।